ਕਿ ਮੇਰੀ ਕਲਮ ਵਿੱਚੋਂ ਸਿਆਹੀਆਂ ਸੁੱਕ ਗਈਆਂ, ਮੂੰਹੋਂ ਬੋਲਿਆ ਇੱਕ ਨਾ ਬੋਲ ਜਾਵੇ। ਤੇਰੀ ਮੌਤ ਨੇ ਅਜਿਹਾ ਸਵਾਲ ਪਾਇਆ, ਜੀ, ਜਿਹਦਾ ਹੰਝੂਆਂ ਵਿੱਚ ਜਵਾਬ ਆਵੇ। ਅਸੀਂ ਵੱਧ ਤੋਂ ਵੱਧ ਸ਼ਾਮ ਨੂੰ ਇਕੱਠੇ ਹੋ ਜਾਣਾ, ਕਿਤੇ ਖਾਣਾ ਖਾ ਲੈਣਾ। ਅੱਜ ਉਹਨਾਂ ਦਾ ਸ਼ਾਮ ਦਾ ਵਾਅਦਾ ਸੀ ਕਿ ਇਕੱਠੇ ਖਾਣਾ ਖਾਣਾ, ਤੂੰ ਘਰ ਆ ਜਾਈਂ ਯਾਰ। ਜੀ। ਹਾਂਜੀ। ਜਿਤਨਾ ਪਿਆਰ ਉਸ ਬੰਦੇ ਨੇ ਖੱਟਿਆ, ਉਹਦੀ ਦੋਸਤੀ ਦਾ ਦਾਇਰਾ ਇਤਨਾ ਵਸੀਹ ਸੀ ਕਿ ਉਹ ਗਿਣਤੀ 'ਚ ਨਹੀਂ ਹੈ।
ਜੀ। ਸੋ ਸੁਰਜੀਤ ਪਾਤਰ ਸਾਹਿਬ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਚੁੱਕੇ ਨੇ ਤੇ ਉਹਨਾਂ ਦੇ ਬੜੇ ਹੀ ਅਜੀਜ਼ ਤੇ ਦਿਲ ਦੇ ਕਰੀਬ ਦੋਸਤ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਕੀ ਨਾਮ ਹੈ ਤੁਹਾਡਾ?
ਚਰਨਜੀਤ ਸਿੰਘ।
ਜੀ, ਹੋਰ ਠੀਕ ਹੋ ਤੁਸੀਂ?
ਹਾਂਜੀ।
ਠੀਕ ਹੋ ਤੁਸੀਂ?
ਮੈਂ ਸਵੇਰ ਦਾ ਹੀ ਠੀਕ ਨਹੀਂ ਹਾਂ।
ਜੀ, ਬੜੇ ਅਜੀਜ਼ ਦੋਸਤ, ਬੜੇ ਸਾਲਾਂ ਦੀ ਦੋਸਤੀ, ਇੱਕਦਮ ਜਦੋਂ ਦੋਸਤ ਦੇ ਬਾਰੇ ਅਜਿਹੀ ਖਬਰ ਆਉਂਦੀ ਆ, ਕੀ ਬੀਤਦਾ ਹੈ ਦਿਲ ਤੇ?
ਮੇਰੀ ਦੁਨੀਆ ਵੀਰਾਨ ਕਰ ਗਿਆ। ਕੀ ਚੱਲ ਰਿਹਾ?
ਕੁਝ ਗੱਲਾਂ, ਕੋਈ ਸ਼ਾਇਰੀ, ਕੋਈ ਗੱਲ ਉਹਨਾਂ ਦੀ ਜੋ ਯਾਦ ਆਉਂਦੀ ਆ, ਬਾਰ-ਬਾਰ ਦਿਮਾਗ ਦੇ ਵਿੱਚ ਆਉਂਦੀ ਆ।
ਉਹਦੇ ਅੰਮ੍ਰਿਤਾ ਪ੍ਰੀਤਮ ਦੇ ਨਾ ਬੋਲ ਨੇ, ਜੀ, ਕਿ ਮੇਰੀ ਕਲਮ ਵਿੱਚੋਂ ਸਿਆਹੀਆਂ ਸੁੱਕ ਗਈਆਂ, ਮੂੰਹੋਂ ਬੋਲਿਆ ਇੱਕ ਨਾ ਬੋਲ ਜਾਵੇ। ਤੇਰੀ ਮੌਤ ਨੇ ਅਜਿਹਾ ਸਵਾਲ ਪਾਇਆ, ਜੀ, ਜਿਹਦਾ ਹੰਝੂਆਂ ਵਿੱਚ ਜਵਾਬ ਆਵੇ। ਰੁੱਤਾਂ ਆਉਂਦੀਆਂ ਤੇ ਰੁੱਤਾਂ ਜਾਂਦੀਆਂ ਨੇ, ਜੀ। ਚੜ੍ਹਦੇ ਦਿਉਂ ਮੁੜ ਕੇ ਰਾਤ ਫੇਰ ਹੁੰਦੀ, ਕਦੇ ਇਹੋ ਜਿਹੀ ਰਾਤ ਵੀ ਆਣ ਪੈਂਦੀ, ਜਿਨ੍ਹਾਂ ਰਾਤਾਂ ਦੀ ਨਹੀਂ ਸਵੇਰ ਹੁੰਦੀ। ਅੱਜ ਉਹ ਰਾਤ ਪਈ, ਕੱਲ੍ਹ ਉਹ ਰਾਤ ਪਈ ਹੈ ਜਿਹਦੀ ਅੱਜ ਸਵੇਰ ਨਹੀਂ ਹੋ ਸਕਦੀ।
ਜੀ, ਆਖਰੀ ਵਾਰ ਗੱਲ ਕਦੋਂ ਹੁੰਦੀ ਹੈ ਤੁਹਾਡੀ ਪਾਤਰ ਸਾਹਿਬ ਨਾਲ?
ਪਰਸੋਂ ਹੋਈ ਸੀ।
ਜੀ, ਕੀ ਗੱਲਾਂ ਹੁੰਦੀਆਂ ਨੇ ਉਹਨਾਂ ਦੀਆਂ ਗੱਲਾਂ ਤੋਂ ਲੱਗਿਆ ਕਿ
ਦੋਸਤੀ ਦੀਆਂ ਕੋਈ ਗੱਲਾਂ, ਕੋਈ ਵਿਸ਼ੇਸ਼ ਗੱਲ ਤੇ ਕਿਸੇ ਟੌਪਿਕ ਤੇ ਤਾਂ ਹੁੰਦੀ ਨਹੀਂ ਸੀ। ਜੀ। ਅਸੀਂ ਵੱਧ ਤੋਂ ਵੱਧ ਸ਼ਾਮ ਨੂੰ ਇਕੱਠੇ ਹੋ ਜਾਣਾ, ਕਿਤੇ ਖਾਣਾ ਖਾ ਲੈਣਾ। ਅੱਜ ਉਹਨਾਂ ਦਾ ਸ਼ਾਮ ਦਾ ਵਾਅਦਾ ਸੀ ਕਿ ਇਕੱਠੇ ਖਾਣਾ ਖਾਣਾ, ਤੂੰ ਘਰ ਆ ਜਾਈਂ ਯਾਰ। ਜੀ। ਹਾਂਜੀ। ਬਸ ਉਹ ਅਧੂਰੀ ਰਹਿ ਗਈ ਗੱਲ।
ਸ਼ਾਮ ਦਾ ਵਾਅਦਾ ਪੂਰਾ ਕਰਨ ਤੋਂ ਪਹਿਲਾਂ ਹੀ ਚਲੇ ਗਏ।
ਬਸ।
ਜੀ। ਕਿਸ ਤਰ੍ਹਾਂ ਮੁਲਾਕਾਤ ਹੁੰਦੀ ਹੈ ਤੁਹਾਡੀ ਪਾਤਰ ਸਾਹਿਬ ਦੇ ਨਾਲ? ਕਿੰਨੇ ਸਾਲ ਪਹਿਲਾਂ ਮੁਲਾਕਾਤ ਹੁੰਦੀ ਹੈ?
ਮੇਰੇ 50-52 ਸਾਲ ਤੋਂ ਮੇਰੀ ਸਾਂਝ ਸੀ ਉਹਨਾਂ ਨਾਲ। ਜੀ। ਜੋ PAU ਦੇ ਵਿੱਚ ਬਤੌਰ ਪ੍ਰੋਫੈਸਰ ਕੰਮ ਕਰਦੇ ਸੀ ਨਾ। ਜੀ। ਤੇ ਉਸ ਤੋਂ ਬਾਅਦ ਮੁਤਵਾਤਰ ਅਸੀਂ ਮਿਲਦੇ ਹੀ ਰਹੇ ਹਾਂ। ਜੀ। ਈਵਨ ਜੇ ਉਹ ਕਿਤੇ ਵਿਦੇਸ਼ ਵੀ ਚਲੇ ਜਾਂਦੇ ਸੀ ਨਾ, ਜੀ, ਤੇ ਤਾਂ ਵੀ ਫੋਨ ਕਰਕੇ ਸੰਪਰਕ ਜੁੜਿਆ ਰਹਿੰਦਾ ਸੀ। ਜੀ। ਇੱਕ ਵਾਰੀ ਕੈਨੇਡਾ ਗਏ ਹਾਂ, ਮੈਂ ਵੀ ਉੱਥੇ ਹੀ ਸਾਂ। ਜੀ। ਤੇ ਉੱਥੇ ਰੋਜ਼ ਹਾਲ ਸੀ ਵੱਡਾ, ਹੈਂ ਜੀ। ਜੀ। ਜੇ ਮੈਂ ਗਲਤ ਨਾ ਹੋਵਾਂ ਨਾ, ਤੇ ਉੱਥੇ ਇਹਨਾਂ ਦਾ ਪ੍ਰੋਗਰਾਮ ਸੀ। ਜੀ। ਤੇ ਟਿਕਟਾਂ ਸਾਰੀਆਂ ਵਿਕ ਗਈਆਂ ਸੀ, ਵਨ ਟੂ ਆਲ। 100-150 ਬੰਦਾ ਬਾਹਰ ਖੜ੍ਹਾ ਸੀ। ਜੀ। ਲੇਕਿਨ ਇਤਨੀ ਪਿਨ ਡਰਾਪ ਸਾਇਲੈਂਸ ਵਿੱਚ ਇਹਨਾਂ ਦੀ ਸ਼ਾਇਰੀ ਨੂੰ ਲੋਕਾਂ ਨੇ ਸੁਣਿਆ, ਜੀ। ਮਾਣਿਆ। ਕੋਈ ਬੰਦਾ ਮਾੜਾ ਜਿਹਾ ਆਹਟ ਕਰਦਾ ਸੀ ਨਾ, ਤੇ ਉਸੇ ਵੇਲੇ ਹੱਥ ਖੜ੍ਹਾ ਕਰ ਦਿੰਦੇ ਸੀ ਵੀ ਤੁਸੀਂ ਬੋਲੋ ਨਾ। ਜਿਤਨਾ ਪਿਆਰ ਉਸ ਬੰਦੇ ਨੇ ਖੱਟਿਆ, ਉਹਦੀ ਦੋਸਤੀ ਦਾ ਦਾਇਰਾ ਇਤਨਾ ਵਸੀਹ ਸੀ ਕਿ ਉਹ ਗਿਣਤੀ 'ਚ ਨਹੀਂ ਹੈ। ਜੀ। ਔਰ ਉਹਨੂੰ ਮੁਹੱਬਤ ਕਰਨ ਵਾਲਿਆਂ ਦਾ ਦਾਇਰਾ ਵੀ ਇਤਨਾ ਵਸੀਹ ਸੀ, ਕੋਈ ਗਿਣਤੀ ਨਹੀਂ ਜਾ ਸਕਦੀ। ਜੀ। ਜਦੋਂ ਬੰਦਾ ਯਾਦ ਕਰਦਾ, ਰੋਂਦਾ, ਉਹਦੀ ਅੱਖ 'ਚੋਂ ਅੱਥਰੂ ਨਹੀਂ ਕਿਰਦੇ, ਉਹਦੀਆਂ ਯਾਦਾਂ ਵੀ ਕਿਰਦੀਆਂ ਨੇ। ਜੀ। ਉਹਦੀਆਂ ਸਾਂਝਾਂ ਵੀ ਕਿਰਦੀਆਂ ਨੇ। ਜੀ। ਹੈਂ ਜੀ। ਤੇ ਪਲ ਪਲ ਜਿਹੜੇ ਬੀਤੇ ਨੇ, ਉਹ ਬੀਤੇ ਪਲ ਤੇ ਆਉਣੇ ਨਹੀਂ ਵਾਪਸ, ਲੇਕਿਨ ਇਹ ਉਹੀ ਦਿਲ 'ਚ ਧੜਕਦੇ ਰਹਿੰਦੇ ਨੇ ਜਦ ਤੱਕ ਬੰਦਾ ਜਿਉਂਦਾ ਹੈ।
ਜੀ। ਕਹਿੰਦੇ ਕਿ ਜਦੋਂ ਪਹਿਲੀ ਕਿਤਾਬ ਸੀਗੀ ਤਾਂ ਉਹਨਾਂ ਨੂੰ ਉਹਨੂੰ ਪਬਲਿਸ਼ ਕਰਵਾਉਣ ਦੇ ਲਈ ਬੜੇ ਉਹਨਾਂ ਦੇ ਤਰਲੇ ਮਿੰਨਤਾਂ ਕੀਤੀਆਂ ਗਈਆਂ ਸੀਗੀਆਂ।
ਉਹ ਜੌਹਲ ਨੇ ਛਾਪੀ ਸੀ। ਜੀ। ਹਾਂ ਜੀ, ਸਰਦਾਰ ਹੁਸੈਨ ਜੌਹਲ ਹੋਰਾਂ ਦੇ ਬੇਟੇ ਨੇ, ਹਾਂ ਜੀ, ਜੌਹਲ ਨੇ ਛਾਪੀ ਸੀ, ਹਵਾ 'ਚ ਲਿਖੇ ਹਰਫ। ਹਾਂ ਜੀ, ਫਿਰ ਉਸ ਤੋਂ ਬਾਅਦ ਮਕਬੂਲੀਅਤ ਦੀਆਂ ਪੌੜੀਆਂ ਚੜ੍ਹਦਾ ਹੀ ਗਿਆ।
ਜੀ। ਹਾਂ। ਜੀ। ਕਿੰਨੀ ਕੁ ਖੁਸ਼ੀ ਸੀ ਕਿ ਆਪਦੀ ਲਿਖੀਆਂ ਕਿਤਾਬਾਂ ਨੇ ਜਿਹੜੀਆਂ ਉਹ ਲੋਕੀ ਪੜ੍ਹ ਰਹੇ ਨੇ, ਹੈ ਨਾ?
ਪ੍ਰਸੰਨਤਾ ਤਾਂ ਹੁੰਦੀ ਹੈ, ਜਿਸ ਰਾਈਟਰ ਦਾ ਮੁਕਾਮ ਬਹੁਤ ਬੁਲੰਦ ਹੋ ਜਾਵੇ, ਉਹਨੂੰ ਤਾਂ ਹੋਰ ਖੁਸ਼ੀ ਮਿਲਦੀ ਹੈ।
ਸਭ ਤੋਂ ਕਰੀਬ ਕੀ ਸੀ ਉਹਨਾਂ ਦੇ? ਕਿਹੜੀ ਕਿਤਾਬ ਸੀ, ਕਿਹੜੇ ਬੋਲ ਸੀ?
ਇੱਕ ਵਿਸ਼ੇਸ਼ ਕੋਈ ਨਜ਼ਮ, ਕੋਈ ਕਿਤਾਬ ਨਹੀਂ, ਕੋਈ ਖਾਸ ਕਰਕੇ ਉਹ ਕੁਛ ਕਿਹਾ ਤਾਂ ਹਨੇਰਾ ਜਰੇਗਾ ਕਿਵੇਂ, ਚੁੱਪ ਰਿਹਾ ਤਾਂ ਸ਼ਮਾਦਾਨ ਕੀ ਕਹਿਣਗੇ, ਗੀਤ ਦੀ ਮੌਤ ਇਸ ਰਾਤ ਜੇ ਹੋ ਗਈ, ਮੇਰੇ ਜੀਣਾ ਮੇਰੇ ਯਾਰ ਕਿੰਜ ਸਹਿਣਗੇ। ਜੀ। ਇਹ ਕੁਛ ਨਜ਼ਮਾਂ ਉਹਨਾਂ ਦੀ ਬਹੁਤ ਮਕਬੂਲ ਸਨ ਕਿ ਮੈਂ ਰਾਹਾਂ ਤੇ ਨਹੀਂ ਤੁਰਦਾ, ਮੈਂ ਤੁਰਦਾ ਹਾਂ ਤਾਂ ਰਾਹ ਬਣਦੇ ਨੇ। ਜੀ। ਯੁਗਾਂ ਤੋਂ ਕਾਫਲੇ ਆਉਂਦੇ ਮੇਰੇ ਸੱਚ ਦੇ ਗਵਾਹ ਬਣਦੇ ਨੇ। ਜੋ ਲੋ ਮੱਥੇ 'ਚੋਂ ਫੁੱਟਦੀ ਹੈ, ਉਹ ਅਸਲੀ ਤਾਜ ਹੁੰਦੀ ਹੈ। ਤਵੀ ਦੇ ਤਖਤ ਤੇ ਬਹਿ ਕੇ ਹੀ ਸੱਚੇ ਪਾਤਸ਼ਾਹ ਬਣਦੇ ਨੇ। ਉਹਨਾਂ ਦੀਆਂ ਨਜ਼ਮਾਂ ਸਾਰੀਆਂ ਬਹੁਤ ਬਿਹਤਰੀਨ ਨਜ਼ਮਾਂ ਨੇ।
ਜੀ। ਹਾਂ। ਤੇ ਕੁਝ ਦੋਸਤੀ ਦੇ ਕਿੱਸੇ ਜਿਹੜੇ ਕਦੀ ਭੁਲਾਏ ਨਹੀਂ ਜਾ ਸਕਦੇ, ਸਾਡੇ ਨਾਲ ਸਾਂਝੇ ਕਰਨਾ ਚਾਹੋ ਤਾਂ?
ਮੈਨੂੰ ਇਸ ਵੇਲੇ ਕੋਈ ਯਾਦ ਨਹੀਂ ਆ ਰਿਹਾ।
ਜੀ। ਕੋਈ ਗੱਲ ਜਿਹੜੀ ਬਾਰ-ਬਾਰ ਖਿੱਚ ਪਾਉਂਦੀ ਹੈ,
ਉਹਦੀ ਮੁਹੱਬਤ ਹੀ ਖਿੱਚ ਪਾਉਂਦੀ ਹੈ, ਉਹਦੀਆਂ ਜੱਫੀਆਂ ਉਹ ਖਿੱਚ ਪਾਉਂਦੀਆਂ ਨੇ। ਜੀ। ਤੁਰਨ ਲੱਗਿਆ ਮੈਂ ਜਦੋਂ ਘਰ ਆਉਣਾ, ਮੈਨੂੰ ਇੱਥੋਂ ਤੱਕ ਗੇਟ ਤੱਕ ਆ ਕੇ ਜੱਫੀ ਪਾ ਕੇ ਵਿਦਾ ਕਰਨਾ ਮੈਨੂੰ। ਜੀ। ਇਹੋ ਗੱਲਾਂ ਯਾਦ ਹੁੰਦੀਆਂ।
ਜੀ। ਤੇ ਅੱਜ ਜਦੋਂ ਸਵੇਰ ਆਉਂਦਾ ਹੈ ਤਾਂ ਕੀ, ਮਤਲਬ, ਕਿੱਦਾਂ ਗੱਲ
ਐਂ ਲੱਗਦਾ ਸੀ ਜੀ ਕੋਈ ਧੁੰਦ ਹੀ ਧੁੰਦ ਹੈ, ਨਜ਼ਰ ਆਉਂਦਾ ਹੀ ਕੁਛ ਨਹੀਂ। ਮੈਨੂੰ ਨਹੀਂ ਸਮਝ ਆਉਂਦੀ ਕਿ ਮੈਂ ਕਿਵੇਂ ਉਹਨੂੰ ਬਿਆਨ ਕਰਾਂ।
ਜਦੋਂ ਦਿਲਾਂ ਦੀ ਸਾਂਝ ਹੁੰਦੀ ਹੈ, ਕਹਿੰਦੇ ਕਿ ਪਹਿਲਾਂ ਹੀ ਪਤਾ ਲੱਗਣ ਲੱਗ ਜਾਂਦਾ, ਕੁਛ ਏਦਾਂ ਦਾ ਹੋਣਾ ਸ਼ੁਰੂ ਹੋਇਆ ਸੀਗਾ?
ਖੈਰ, ਇਸ ਤਰ੍ਹਾਂ ਦਾ ਤੇ ਕੋਈ ਗੱਲ ਨਹੀਂ, ਕਿਉਂਕਿ ਮੇਰੇ ਨਾਲ ਗੱਲਬਾਤ ਠੀਕ ਹੋਈ ਪਰਸੋਂ ਉਹਨਾਂ ਦੀ। ਜੀ। ਹਾਂਜੀ, ਤੇ ਯੂਨੀਵਰਸਿਟੀ 'ਚ ਆਪਣਾ ਸਾਹਿਤ ਅਕੈਡਮੀ 'ਚ ਮਿਲਦੇ ਰਹਿਣਾ। ਜੀ। ਤੇ ਮੈਂ ਨਾਲ ਹੀ ਹੁੰਦਾ ਸਾਂ। ਜੀ। ਹਾਂਜੀ। ਜੀ। ਖਾਣਾ ਖਾ ਲੈਣਾ ਤੇ ਆਵਾਜ਼ ਮਾਰ ਲੈਣੀ, ਆ ਇਕੱਠੇ ਖਾਣਾ ਖਾਣੇ ਤੇ। ਜੀ। ਬਸ ਇਹ ਨਿੱਕੀਆਂ ਨਿੱਕੀਆਂ ਗੱਲਾਂ ਨੇ ਸਾਰੇ।
ਗੋਲਡਨ ਜੁਬਲੀ ਹੋ ਗਈ ਸੀ ਤੁਹਾਡੀ ਦੋਸਤੀ ਦੀ।
ਹਾਂ, ਬਿਲਕੁਲ ਠੀਕ। ਜੀ। ਕਦੇ ਮੈਂ ਉਦਾਸ ਹੋ ਕੇ ਇਹ ਵੀ ਕਹਿਣਾ ਨਾ, ਯਾਰ, ਸੂਰਜ ਡੁੱਬਣ ਵਾਲੇ ਨੇ, ਅਸਤ ਹੋਣ ਵਾਲੇ ਨੇ, ਤੇ ਤੂੰ ਨਾ ਥੋੜ੍ਹੇ ਖੇਚਲ ਆਪਣੀ ਘੱਟ ਕਰਿਆ ਕਰ। ਆਂਹਦਾ, ਉਦਾਸ ਗੱਲਾਂ ਨਾ ਕਰਿਆ ਕਰ ਮੇਰੇ ਨਾਲ। ਮੈਂ ਸਮਾਰਟ ਹੋ ਗਿਆ ਅੱਗੇ ਨਾਲੋਂ। ਜੀ। ਮੈਡਮ ਕਹਿੰਦੇ ਸੀ ਵੀਕ ਹੋ ਗਏ ਨੇ, ਆਂਹਦੇ ਮੈਂ ਸਮਾਰਟ ਹੋ ਗਿਆ।
ਜੀ, ਮਤਲਬ ਬੜੇ ਖੁਸ਼ ਦਿਲ ਤੇ ਪੋਜ਼ਿਟਿਵ ਰਹਿਣ ਵਾਲੇ ਇਨਸਾਨ।
ਹਾਂ, ਜੋਕ ਬੜੇ ਅੱਛੇ, ਵਧੀਆ ਡੀਸੈਂਟ ਜੋਕ ਸੁਣਾਉਂਦੇ ਹੁੰਦੇ ਸੀ। ਜੀ। ਹੁਣ ਮੇਰੇ ਕੋਲ ਯਾਦ ਨਹੀਂ, ਮੈਂ ਤੁਹਾਨੂੰ ਸੁਣਾ ਸਕਾਂ। ਜੀ। ਹਾਂਜੀ, ਲੇਕਿਨ ਬਹੁਤ ਡੀਸੈਂਟ ਗੱਲ, ਉਹਨਾਂ ਦੀ ਹਰ ਗੱਲ ਦੇ ਵਿੱਚ ਹੀ ਲਤਾਫਤ ਬੜੀ ਹੁੰਦੀ ਸੀ। ਜੀ। ਹਾਂਜੀ। ਜੀ। ਇਤਨੀ ਲਤਾਫਤ ਹੁੰਦੀ ਸੀ ਕਿ ਬੰਦਾ ਦੇਰ ਤੱਕ ਸੋਚਦਾ ਰਹਿੰਦਾ ਸੀ ਉਸ ਬਾਰੇ।
ਜੀ, ਬਹੁਤ ਵੱਡਾ ਘਾਟਾ ਕਹਿ ਸਕਦੇ ਹਾਂ ਕਿ ਸਾਹਿਤ ਜਗਤ ਨੂੰ ਉਹਨਾਂ ਦੇ। ਜੀ।
ਇਹੋ ਜਿਹਾ ਉਮਦਾ ਸ਼ਾਇਰ ਮੁੜ ਕੇ ਸ਼ਾਇਦ ਸਦੀਆਂ ਬਾਅਦ ਹੀ ਕੋਈ ਇਹ। ਜੀ। ਹਾਂਜੀ।
ਤੇ ਹੁਣ ਅੰਤਿਮ ਰਸਮਾਂ ਕਦੋਂ ਹੋਣਗੀਆਂ ਕੁਝ?
ਉਹਨਾਂ ਦਾ ਬੇਟਾ ਆਸਟ੍ਰੇਲੀਆ ਤੋਂ ਆ ਰਿਹਾ ਹੈ। ਜੀ। ਉਸ ਤੋਂ ਬਾਅਦ ਹੀ ਡਿਸਾਈਡ ਕਰਨਗੇ। ਮੋਰਚਰੀ 'ਚ ਡੈੱਡ ਬਾਡੀ ਲੈ ਕੇ ਉਹਨਾਂ ਦੇ। ਤੇ ਬਸ।
ਸੋ ਇਹ ਸਨ ਸਾਡੇ ਨਾਲ,
ਟਿੱਕਾ ਜੀ ਨੇ।
ਜੀ।
ਬੋਲ ਲਓ, ਸਾਂਝੇ ਕਰੋ।
ਤੇ ਸਰ, ਬਹੁਤ ਵੱਡਾ ਘਾਟਾ ਜਿਹੜਾ ਕਿ ਸਾਹਿਤ ਜਗਤ ਨੂੰ ਪਿਆ ਹੈ, ਤੇ ਕੀ ਕਹਿਣਾ ਚਾਹੋਗੇ ਜਦੋਂ ਇੱਕਦਮ ਅਚਾਨਕ ਇਹ ਖਬਰ ਹੈ ਜਿਹੜੀ ਕਿ ਉਹ ਆਉਂਦੀ ਹੈ?
ਸੱਜਣ ਰੰਗਲੇ ਟੁਰ ਗਏ। ਅੱਜ ਪੰਜਾਬੀ ਮਾਂ ਬੋਲੀ ਦਾ ਵਿਹੜਾ ਜਿਹੜਾ, ਜੀ, ਉਹ ਸੁੰਨਾ ਕਰ ਗਏ। ਜੀ। ਜਿਵੇਂ ਇੱਕ ਸ਼ਾਇਰ ਨੇ ਲਿਖਿਆ ਵੀ हज़ारों साल नरगिस अपनी बेनूरी पे रोती है, ਜੀ। बड़ी मुद्दत से होता है चमन में दीदावर पैदा। ਜੀ। ਪਾਤਰ ਮੁੜ ਕੇ ਜੰਮਣਾ ਨਹੀਂ। ਜੋ ਪਾਤਰ ਪੰਜਾਬੀ ਮਾਂ ਬੋਲੀ ਦੀ ਸੇਵਾ ਕਰ ਗਏ, ਮੈਂ ਨਹੀਂ ਸਮਝਦਾ ਵੀ ਸਦੀਆਂ ਤੱਕ ਜਿਹੜਾ ਇਹ ਖਲਾ ਪੈਦਾ ਹੋਇਆ, ਜੀ, ਉਹਨਾਂ ਦੇ ਜਾਣ ਦੇ ਨਾਲ ਇਹ ਖਲਾ ਪੂਰਾ ਹੋ ਸਕੇ।
ਜੀ, ਤੁਹਾਡੀ ਕਿੰਨੇ ਸਾਲਾਂ ਦੀ ਸਾਂਝ ਸੀ? ਕਦੋਂ ਤੋਂ ਤੁਸੀਂ ਜਾਣਦੇ ਸੀ?
ਮੇਰੀ ਉਹਨਾਂ ਨਾਲ ਜਿਹੜੀ ਪਹਿਲੀ ਮੁਲਾਕਾਤ ਸਰਦਾਰ ਜਗਦੇਵ ਸਿੰਘ ਜੱਸੋਵਾਲ ਜਦੋਂ ਉਹ MLA ਬਣੇ ਰਾਏਕੋਟ ਤੋਂ, ਜੀ। ਤੇ ਉਹਨਾਂ ਦੇ ਘਰ ਪਾਤਰ ਸਾਹਿਬ ਨਾਲ ਮੁਲਾਕਾਤ ਹੋਈ ਸੀ। ਜੀ। ਇਹ ਗੱਲ I think 80 ਦੀ ਹੈ, 80 ਚ। ਤੇ ਹਮੇਸ਼ਾ ਜੱਸੋਵਾਲ ਸਾਹਿਬ ਦੇ ਨਾਲ ਉਹਨਾਂ ਦਾ ਬਹੁਤ ਨੇੜ ਦਾ ਰਿਸ਼ਤਾ ਸੀ। ਗੁਰਭਜਨ ਗਿੱਲ ਜਿਹੜੇ ਪੰਜਾਬੀ ਦੇ ਬੜੇ ਨਾਮਵਰ, ਜੀ, ਕਵੀ ਨੇ, ਲਿਖਾਰੀ ਨੇ, ਜੀ, ਰਾਈਟਰ ਹੈ ਬਹੁਤ ਵੱਡੇ, ਉਹਨਾਂ ਦੇ ਘਰ ਵੀ ਉਹਨਾਂ, ਜਿਵੇਂ ਮੇਰੇ ਪਰਿਵਾਰਕ ਸੰਬੰਧ ਹੈ, ਹਮੇਸ਼ਾ ਉੱਥੇ ਇਕੱਠੇ ਹੋਣਾ। ਤੇ
ਬਹੁਤ ਵੱਡਾ ਘਾਟਾ ਕਹਿ ਸਕਦੇ ਹਾਂ ਕਿ
ਘਾਟਾ ਪੂਰਾ ਨਹੀਂ ਹੋ ਸਕਦਾ। ਸੁਰਜੀਤ ਪਾਤਰ ਮੁੜ ਕੇ ਜੰਮਣਾ ਨਹੀਂ। ਉਹਨਾਂ ਦਾ ਦੇਖੋ ਕਿੱਡਾ ਲੰਬਾ ਉਹਨਾਂ ਦਾ ਜਿਹੜਾ ਇਤਿਹਾਸ ਉਹਨਾਂ ਨੇ ਪੰਜਾਬੀ ਮਾਂ ਬੋਲੀ ਦਾ, ਜੀ, ਲਿਖਿਆ, ਉਹਨੂੰ ਹਮੇਸ਼ਾ ਸੁਨਹਿਰੀ ਅੱਖਰਾਂ ਦੇ ਵਿੱਚ ਲਿਖਿਆ ਜਾਏਗਾ ਉਹਨਾਂ ਦਾ ਸਾਰਾ ਇਤਿਹਾਸ।
ਸੋ ਗੱਲਬਾਤ ਕੀਤੀ ਪਾਤਰ ਸਾਹਿਬ ਦੇ ਦੋਸਤਾਂ ਦੇ ਨਾਲ, ਜਿਨ੍ਹਾਂ ਦਾ ਕਹਿਣਾ ਹੈ ਕਿ ਸੁਰਜੀਤ ਪਾਤਰ ਹੈ ਜਿਹੜਾ ਕਿ ਉਹਨੇ ਦੁਬਾਰਾ ਜੰਮਣਾ ਨਹੀਂ। ਕਹਿੰਦੇ ਕਿ ਬਹੁਤ ਖੁਸ਼ ਦਿਲ ਤੇ ਬਹੁਤ ਚੰਗਾ ਇਨਸਾਨ ਸੀ, ਬਹੁਤ ਸਾਰੀਆਂ ਯਾਦਾਂ ਨੇ ਜਿਹੜੀਆਂ ਛੱਡ ਗਈਆਂ। ਸਾਹਿਤ ਜਗਤ ਨੂੰ ਘਾਟਾ ਜਿੰਨਾ ਪਿਆ, ਉਸ ਤੋਂ ਵੱਡਾ ਘਾਟਾ ਜਿਹੜਾ ਕਿ ਉਹਨਾਂ ਦੇ ਯਾਰਾਂ ਦੋਸਤਾਂ ਨੂੰ, ਉਹਨਾਂ ਦੇ ਪਰਿਵਾਰ ਨੂੰ ਪਿਆ। ਤੇ ਅੰਤਿਮ ਰਸਮਾਂ ਨੇ ਜਿਹੜੀਆਂ ਉਹ ਕਹਿੰਦੇ ਨੇ ਕਿ ਇਹਨਾਂ ਦਾ ਬੇਟਾ ਜਿਹੜਾ ਆਸਟ੍ਰੇਲੀਆ ਗਿਆ, ਉਸ ਦੇ ਆਉਣ ਤੋਂ ਬਾਅਦ ਅੰਤਿਮ ਰਸਮਾਂ ਕੀਤੀਆਂ ਜਾਣਗੀਆਂ।